ਸ਼ਹਿਰ ਵਿੱਚ ਬਿਨਾਂ ਰਜਿਸਟ੍ਰੇਸ਼ਨ ਚੱਲ ਰਹੇ E-Rickshaw ਤੇ ਨੱਥ ਕੱਸਣ ਲਈ ਹੁਣ Traffic Police ਬਿਨਾਂ ਟ੍ਰੇਡ ਸਰਟੀਫਿਕੇਟ ਦੇ E-Rickshaw ਵੇਚਣ ਵਾਲੇ ਡੀਲਰਾਂ ਦੀ ਪਛਾਣ ਕਰਨ ਵਿੱਚ ਜੁਟ ਗਈ ਹੈ। Traffic Police ਦੇ ਸਾਰੇ ਜ਼ੋਨ ਇੰਚਾਰਜ ਆਪੋ ਆਪਣੇ ਇਲਾਕੇ ਵਿੱਚ ਖੁੱਲ੍ਹੇ ਸ਼ੋਰੂਮਾਂ ਵਿੱਚ ਜਾ ਕੇ ਡੀਲਰਾਂ ਤੋਂ ਉਹਨਾਂ ਦੇ ਕਾਗਜ਼ ਦੀ ਮੰਗ ਕਰ ਰਹੇ ਨੇ। ਇਸ ਕੰਮ ਵਿੱਚ ਆਰਟੀਓ ਆਫਿਸ ਦਾ ਸਹਿਯੋਗ ਵੀ ਲਿਆ ਜਾ ਰਿਹਾ ਹੈ। ਅਜਿਹੇ ਬਿਨਾਂ ਸਰਕਾਰੀ ਮਾਨਤਾ ਪ੍ਰਾਪਤ ਡੀਲਰਾਂ ਨੇ E-Rickshaw ਵੇਚ ਕੇ ਭੋਲੇ ਭਾਲੇ ਲੋਕਾਂ ਨੂੰ ਫਸਾ ਦਿੱਤਾ ਹੈ, ਜਿਸ ਨਾਲ ਉਹਨਾਂ ਦੇ ਵਾਹਨਾਂ ਦੀ ਹੁਣ ਆਰਸੀ ਨਹੀਂ ਬਣ ਪਾ ਰਹੀ। ਦੱਸ ਦਈਏ ਕਿ ਸ਼ਹਿਰ ਵਿੱਚ E-Rickshaw ਦਾ ਹੜ੍ਹ ਜਿਹਾ ਆ ਗਿਆ ਹੈ। ਇਹਨਾਂ ਵਿੱਚੋਂ ਜ਼ਿਆਦਾਤਰ E-Rickshaw ਬਿਨਾਂ ਰਜਿਸਟ੍ਰੇਸ਼ਨ ਦੇ ਹੀ ਚੱਲ ਰਹੇ ਨੇ। ਉੱਪਰੋਂ E-Rickshaw ਚਾਲਕਾਂ ਕੋਲ ਮੌਕੇ ਤੇ ਡਰਾਈਵਿੰਗ ਲਾਇਸੈਂਸ ਵੀ ਨਹੀਂ ਮਿਲਦਾ। ਅਜਿਹੇ ਵਿੱਚ ਪੁਲਿਸ ਉਹਨਾਂ ਦਾ ਚਲਾਨ ਵੀ ਨਹੀਂ ਕਰ ਪਾਉਂਦੀ। ਉਧਰ ਅਧਿਕਾਰੀ ਗੁਰਪ੍ਰੀਤ ਕੌਰ ਪੁਰੇਵਾਲ ਦੇ ਬਤੌਰ ਏਡੀਸੀਪੀ ਟ੍ਰੈਫਿਕ ਚਾਰਜ ਸੰਭਾਲਦੇ ਹੀ ਉਹਨਾਂ ਨੇ ਬਿਨਾਂ ਰਜਿਸਟ੍ਰੇਸ਼ਨ ਦੇ ਚੱਲ ਰਹੇ E-Rickshaw ਖਿਲਾਫ ਕਾਰਵਾਈ ਦਾ ਮਨ ਬਣਾ ਲਿਆ ਹੈ। ਬੀਤੇ ਦਿਨੀ ਉਹਨਾਂ ਨੇ ਸਾਰੇ E-Rickshaw ਡੀਲਰਾਂ ਨਾਲ ਬੈਠਕ ਕਰਕੇ ਉਹਨਾਂ ਨੂੰ 15 ਮਾਰਚ ਤੱਕ ਦਾ ਅਲਟੀਮੇਟਮ ਦਿੱਤਾ ਸੀ ਕਿ ਉਹ ਉਹਨਾਂ E-Rickshaw ਦੀ ਆਰਸੀ ਤੁਰੰਤ ਬਣਵਾ ਦੇਣ ਜੋ ਉਹਨਾਂ ਵੱਲੋਂ ਵੇਚੇ ਗਏ ਨੇ। 15 ਮਾਰਚ ਤੋਂ ਬਾਅਦ Traffic Police ਅਜਿਹੇ E-Rickshaw ਚਾਲਕਾਂ ਖਿਲਾਫ ਕਾਰਵਾਈ ਸ਼ੁਰੂ ਕਰੇਗੀ ਜੋ ਬਿਨਾਂ ਰਜਿਸਟ੍ਰੇਸ਼ਨ ਦੇ ਸੜਕਾਂ ਤੇ ਚੱਲ ਰਹੇ ਹੋਣਗੇ। ਅਧਿਕਾਰੀਆਂ ਨੇ ਇਸ ਅਲਟੀਮੇਟਮ ਤੋਂ ਬਾਅਦ E-Rickshaw ਚਾਲਕਾਂ ਨੂੰ ਚਿੰਤਾ ਪੈਦਾ ਕਰ ਦਿੱਤੀ ਹੈ। E-Rickshaw ਚਾਲਕ ਡੀਲਰਾਂ ਦੇ ਕੋਲ ਚੱਕਰ ਲਗਾ ਕੇ ਆਪਣੀ ਆਰਸੀ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ E-Rickshaw ਡੀਲਰਾਂ ਦੀ ਅਧਿਕਾਰੀਆਂ ਨਾਲ ਹੋਈ ਬੈਠਕ ਦੌਰਾਨ ਇਹ ਮੁੱਦਾ ਛਾਇਆ ਰਿਹਾ ਸੀ। ਜਗ੍ਹਾ ਜਗ੍ਹਾ ਛੋਟੀਆਂ-ਛੋਟੀਆਂ ਦੁਕਾਨਾਂ ਵਿੱਚ ਖੁੱਲ੍ਹੇ ਡੀਲਰਾਂ ਨੇ ਬਿਨਾਂ ਟ੍ਰੇਡ ਸਰਟੀਫਿਕੇਟ ਦੇ ਹੀ ਸੈਂਕੜੇ E-Rickshaw ਲੋਕਾਂ ਨੂੰ ਵੇਚ ਦਿੱਤੇ, ਪਰ ਉਹਨਾਂ ਦੀ ਆਰਸੀ ਨਹੀਂ ਬਣਵਾਈ, ਜਿਸ ਕਾਰਨ ਸੜਕਾਂ ਤੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਬਿਨਾਂ ਰਜਿਸਟ੍ਰੇਸ਼ਨ ਦੇ E-Rickshaw ਚੱਲ ਰਹੇ ਨੇ, ਜਿਸ ਦਾ ਅਧਿਕਾਰੀਆਂ ਨੇ ਸਖਤ ਨੋਟਿਸ ਲਿਆ ਹੈ। ਹੁਣ Traffic Police ਦੇ ਅਧਿਕਾਰੀ ਅਜਿਹੇ ਡੀਲਰਾਂ ਦੀ ਪਛਾਣ ਕਰਨ ਵਿੱਚ ਜੁਟੇ ਹੋਏ ਨੇ। ਅਧਿਕਾਰੀਆਂ ਦਾ ਸਪਸ਼ਟ ਕਹਿਣਾ ਹੈ ਕਿ E-Rickshaw ਦੀ ਰਜਿਸਟ੍ਰੇਸ਼ਨ ਵਿੱਚ ਜੇਕਰ ਕਿਸੇ ਡੀਲਰ ਦੀ ਲਾਪਰਵਾਹੀ ਸਾਹਮਣੇ ਆਈ ਤਾਂ ਉਸ ਤੇ ਵੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। Traffic Police ਵੱਲੋਂ E-Rickshaw ਚਾਲਕਾਂ ਨੂੰ ਆਪਣੇ ਵਾਹਨਾਂ ਦੀ ਰਜਿਸਟ੍ਰੇਸ਼ਨ ਕਰਵਾਉਣ ਲਈ 15 ਮਾਰਚ ਤੱਕ ਦਾ ਅਲਟੀਮੇਟਮ ਦਿੱਤਾ ਗਿਆ ਸੀ, ਪਰ ਇਸ ਅਲਟੀਮੇਟਮ ਦੇ ਬਾਅਦ Traffic Police ਦੇ ਕੁਝ ਮੁਲਾਜ਼ਮਾਂ ਵੱਲੋਂ E-Rickshaw ਦੇ ਚਲਾਨ ਕਰਨ ਦੇ ਨਾਲ ਹੀ ਕੁਝ ਨੂੰ ਜ਼ਬਤ ਵੀ ਕੀਤਾ ਗਿਆ ਹੈ, ਜਿਸ ਨਾਲ ਚਾਲਕਾਂ ਵਿੱਚ ਰੋਸ ਫੈਲ ਗਿਆ ਹੈ। ਕੁਝ E-Rickshaw ਚਾਲਕਾਂ ਨੇ ਦੱਸਿਆ ਕਿ ਉਹਨਾਂ ਨੇ ਸਰਕਾਰੀ ਹਦਾਇਤਾਂ ਦੇ ਮੁਤਾਬਕ ਆਪਣੇ ਵਾਹਨਾਂ ਦੀ ਆਰਸੀ ਅਪਲਾਈ ਵੀ ਕਰ ਰੱਖੀ ਹੈ, ਜੋ ਕੁਝ ਹੀ ਦਿਨਾਂ ਵਿੱਚ ਉਹਨਾਂ ਦੇ ਕੋਲ ਪੁੱਜ ਜਾਵੇਗੀ, ਪਰ ਸਰਕਾਰੀ ਮੁਲਾਜ਼ਮਾਂ ਵੱਲੋਂ ਅਲਟੀਮੇਟਮ ਦੇ ਬਾਵਜੂਦ ਉਹਨਾਂ ਦੇ ਚਲਾਨ ਕਰਨਾ ਸਮਝ ਤੋਂ ਬਾਹਰ ਹੈ।